रविंद्र तोमर बुग्गी किंग।
कहाँ के रहने वाले हो?
हरियाणा, जिला जींद। ये मैंने पाँच फरवरी से चालू कर रखी है और पंजाब में आए मैंने आठ नौ दिन हो गए। ये मैं युवाओं को देख कर तो यो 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 नशे में डूबता जा रहा है युवा। हाँ, स्कूल टाइम में जो बच्चे जावे हैं, बुलेट ले लेंगे और पटाखे मारेंगे और गेला साथ में सिगरेट होगी और साथ में उसके उनके साथ बियर होगी। इनके लक्षण देखकर इनको बचाने के लिए तो मैंने ये यात्रा चालू करी है। हरियाणा से तो पंजाब के लिए तो मैं चार तारीख को निकला हूँ। हाँ।
तो कितना सफर रोज में तय करते हो आप?
मैं तीस पैंतीस किलोमीटर।
तो अब तक कहाँ कहाँ हो गए हो आप?
अब तक मैं हरियाणा में घूम लिया, पंजाब में घूम लिया। अब मैं पंजाब में पंजाब में आ रहा हूँ। उत्तर प्रदेश के पाँच छः ज़िले घूम लिए, दोबारा उत्तर प्रदेश में जाना पड़ेगा। हरिद्वार गया, उत्तराखंड में, हिमाचल जा लिया, दिल्ली गया, चंडीगढ़ में दो बजे जा लिया और अ, पंजाब की यात्रा चल रही है। मानसा ये बाघा बॉर्डर से अजनाला, मरेल को अजनाला है, डेरा बाबा नानक का गुरदासपुर है, पठानकोट इस साइड निकलूँगा।
ਲੋਕ ਤੁਹਾਨੂੰ ਮਿਲਦੇ ਨੇ ਨੌਜਵਾਨ, ਕੀ ਸੁਨੇਹਾ ਦੇਣਾ ਚਾਹੋਗੇ ਨੌਜਵਾਨਾਂ ਨੂੰ, ਕੀ ਕਹਿਣਾ ਚਾਹੋਗੇ?
मैं नौजवानों से ये सनेहा देना चाहूँगा, भाई नशा ना करे बिल्कुल भी, घी दूध का ध्यान दे और रोजगार का ध्यान दे, नशा बिल्कुल त्याग दे।
ਜਦੋਂ ਹਰਿਆਣਾ ਚੋਂ ਨਿਕਲੇ ਸੀ, ਹਰਿਆਣਾ ਸਰਕਾਰ ਨੇ ਸਨਮਾਨਿਤ ਕੀਤਾ ਤੁਹਾਨੂੰ?
हाँ, हरियाणा पूरा सम्मान सम्मानित किया है और हरियाणा सरकार ने भी सम्मानित किया मेरे को। और देखो, जो युवाओं को मैं नशे से क्यों बचा रहा हूँ, युवाओं का नशा छुटवा कर युवा नौकरी लगेगा, रोजगार लगेगा और वो अपने बच्चा ने, जो युवा नौकरी लगेगा, मन्ने तनख्वाह थोड़ा देगा, मन्ने तनख्वाह थोड़ा देगा, वो अपने बच्चा ने सुथरी जगह पालेगा और अच्छी स्कूल में पढ़ाओगा। तो जो और जो युवा नशा ना कर, जो युवा नशा करेगा तो उनकी दो दो तीन तीन पीढ़ियाँ सारी खराब हो जाएगी और नशा छोड़ने में रोजगार का पाओगा, तीन चार पीढ़ी सुधरेंगी।
पंजाब में कहाँ कहाँ जाओगे अभी?
पंजाब में भी अजनाला है, अजन डेरा बाबा नानक का गुरदासपुर है, पठानकोट है।
अटारी भी जाओगे?
हाँ, अटारी जाऊँगा। हाँ, अटारी से जाऊँगा अजनाला।
ठीक है।
हम्म।
ਦਾਸ ਸੁਖਰਾਜ ਸਿੰਘ ਸੋਹਲ, ਚੇਅਰਮੈਨ, ਸਰਬੱਤ ਦਾ ਭਲਾ ਸੰਸਥਾ ਪੰਜਾਬ। ਦੇਖੋ ਜੀ, ਅਸੀਂ ਪਿਛਲੇ ਸਤਾਰਾਂ ਅਠਾਰਾਂ ਸਾਲ ਤੋਂ ਇੱਕ ਨਾਅਰਾ ਬੁਲੰਦ ਕਰਦੇ ਆ ਰਹੇ ਹਾਂ, ਸਾਡੀ ਬੇਨਤੀ ਕਰੋ ਪ੍ਰਵਾਨ, ਛੱਡੋ ਨਸ਼ੇ ਬਣੋ ਇਨਸਾਨ। ਉਸ ਮੁਹਿੰਮ ਨੂੰ ਭਰਵਾਂ ਹੁੰਗਾਰਾ ਦੇਣ ਵਾਸਤੇ ਸਾਡਾ ਇਹ ਹਰਿਆਣੇ ਦਾ ਜੰਮਪਲ ਯੋਧਾ, ਕਿਉਂਕਿ ਜਿਹੜੀ ਧਰਤੀ ਆ ਇਹ ਯੋਧਿਆਂ ਸੂਰਬੀਰਾਂ ਦੀ ਧਰਤੀ ਹੋਈ ਆ, ਉਸੇ ਇੱਕ ਖੂਨ ਦਾ ਜਿਹੜਾ ਜੁੱਸਾ ਵਾ, ਇਹ ਸਾਡਾ ਵੀਰ ਰਵਿੰਦਰ ਜਿਹੜਾ ਉਹ ਹਰਿਆਣੇ ਤੋਂ ਪਿਛਲੇ ਅੱਠ ਮਹੀਨੇ ਤੋਂ ਜਿਹੜਾ ਨਸ਼ਾ ਮੁਕਤ ਮੁਹਿੰਮ, ਜਿਵੇਂ ਸਾਡੀ ਪੰਜਾਬ ਸਰਕਾਰ ਯੁੱਧ ਨਸ਼ਿਆਂ ਵਿਰੁੱਧ, ਸਾਡੇ ਹੋਰ ਸਮਾਜ ਦੇ ਜਿਹੜੇ ਉਹ ਯੋਧੇ ਆ, ਸਮਾਜ ਨੂੰ ਕੁਰੀਤੀਆਂ ਤੋਂ ਜਿਹੜਾ ਉਹ ਰਹਿਤ ਕਰਨ ਵਾਸਤੇ ਆਪੋ ਆਪਣੀ ਜਦੋਜਹਿਦ ਲੱਗੇ ਆ, ਉਸੇ ਮੁਹਿੰਮ ਨੂੰ ਅੱਗੇ ਤੋਰਦੇ ਆ। ਜਿਹੜਾ ਸਾਡਾ ਵੀਰ ਆ, ਉਹ ਹਰਿਆਣੇ ਤੋਂ ਹਰਿਆਣੇ ਤੋਂ ਬਾਹਰ ਜਿਹੜੇ ਸੂਬੇ ਆ, ਵੱਖ-ਵੱਖ ਸੂਬਿਆਂ 'ਚ ਦਿੱਲੀ, ਹਰਿਦੁਆਰ, ਪੰਜਾਬ ਦੇ ਹਿਮਾਚਲ, ਵੱਖ-ਵੱਖ ਏਰੀਆ ਜਿਹੜਾ ਉਹ ਪੰਜ ਤੋਂ ਪੰਜ ਕੁਇੰਟਲ ਤੋਂ ਵੱਧ ਭਾਰ ਜਿਹੜਾ ਉਹ ਗੱਡਾ ਵਾ ਮੋਢਿਆਂ ਤੇ ਚੁੱਕ ਕੇ ਪੈਦਲ ਯਾਤਰਾ ਜਿਹੜਾ ਉਹ ਕਰ ਰਿਹਾ, ਕਿ ਇਹ ਮੈਸੇਜ ਦਿੱਤਾ ਜਾਵੇ ਸਾਡੇ ਜਿਹੜੇ ਪੰਜਾਬ ਦੇ ਨੌਜਵਾਨ ਆ ਜਿਹੜੇ ਨਸ਼ਿਆਂ 'ਚ ਗ੍ਰਸਤ ਨੇ, ਉਹਨਾਂ ਨੂੰ ਨਸ਼ਿਆਂ ਤੋਂ ਦੂਰ ਕਰਨ ਵਾਸਤੇ, ਸਮਾਜ ਦੇ ਹਾਣੀ ਬਣਾਉਣ ਵਾਸਤੇ, ਰੋਜ਼ਗਾਰ ਦੇਣ ਵਾਸਤੇ ਇੱਕ ਵੱਡਾ ਜਿਹੜਾ ਸੰਦੇਸ਼ ਲੈ ਕੇ ਇਹਨਾਂ ਸੜਕਾਂ ਜਿਹੜਾ ਉਹ ਚੱਲ ਰਿਹਾ। ਵੇਖੋ ਜੀ, ਅਸੀਂ ਤੇ ਕੀਤਾ ਕੁਛ ਨਹੀਂ, ਸਾਡਾ ਇਹ ਜ਼ਿੰਮੇਵਾਰੀ, ਸਾਡਾ ਫਰਜ਼ ਆ। ਜਦੋਂ ਸਾਡੇ ਪੰਜਾਬ ਦੇ ਵਿੱਚ ਕੋਈ ਸਾਡੇ ਪੰਜਾਬ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਨ ਵਾਸਤੇ, ਇੱਕ ਚੰਗਾ ਯੋਗਦਾਨ ਪਾਉਣ ਵਾਸਤੇ ਕੋਈ ਵੀ ਆਉਂਦਾ, ਤੇ ਅਸੀਂ ਪੰਜਾਬੀ ਲੋਕ ਆ ਜਿਹੜਾ ਉਹਨਾਂ ਦਾ ਜੀ ਆਇਆਂ ਨੂੰ ਆਖਦੇ ਆ, ਉਹਦੀ ਚੜ੍ਹਦੀ ਕਲਾ ਦੀ ਜਿਹੜੀ ਉਹ ਅਰਦਾਸ ਕਰਦੇ ਆ।
ਹੁਣ ਕਿੱਥੇ ਲੈ ਕੇ ਜਾਓਗੇ ਵੀਰ ਨੂੰ?
ਵੇਖੋ, ਮੇਰੀ ਇੱਛਾ ਕਿ ਮੈਂ ਇਸ ਵੱਡੇ ਭਰਾ ਨੂੰ, ਕਿਉਂਕਿ ਇਹਦੀ ਉੱਚੀ ਸੁੱਚੀ ਸੋਚ ਆ, ਸਾਡੇ ਸ੍ਰੀ ਅਕਾਲ ਤਖਤ ਸਾਹਿਬ ਇਸ ਵੀਰ ਨੂੰ ਉੱਥੇ ਮੈਂ ਲੈ ਕੇ ਜਾਊਂਗਾ, ਉੱਥੇ ਨਤਮਸਤਕ ਹੋ ਕੇ ਅਸੀਂ ਦੋਵੇਂ ਭਰਾ ਦਰਬਾਰ ਸਾਹਿਬ ਉੱਥੇ ਸਰਬੱਤ ਦੇ ਭਲੇ ਦੀ ਅਰਦਾਸ ਕਰਾਂਗੇ।
ਦਰਬਾਰ ਸਾਹਿਬ।
ਨਾਲ ਹੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗੜਗੱਜ ਸਾਹਿਬ ਨੂੰ ਮੈਂ ਅਪੀਲ ਕਰੂੰਗਾ ਕਿ ਇਹੋ ਜਿਹੇ ਜਿਹੜੇ ਸਾਡੇ ਯੋਧੇ ਆ, ਉਹਨਾਂ ਦਾ ਮਾਣ ਸਨਮਾਨ ਕੀਤਾ ਜਾਵੇ, ਕਿਉਂਕਿ ਇਹ ਜਿਹੜਾ ਹੌਸਲਾ ਆ ਉਹ ਬਹੁਤ ਵੱਡੀ ਤਾਕਤ ਆ। ਵੀਰ ਦੀ ਸੋਚ ਆ, ਬੇਸ਼ੱਕ ਰੋਟੀ ਮਿਲੇ ਨਾ ਮਿਲੇ, ਇੱਕ ਹੌਸਲੇ ਦੀ ਲੋੜ ਆ, ਕਿਉਂਕਿ ਜਦੋਂ ਅਸੀਂ ਘਰ ਤੋਂ ਜਿਹੜਾ ਉਹ ਕਹਿੰਦੇ ਨੇ ਬੇਹਿੰਮਤੇ ਸ਼ਿਕਵੇ ਕਰਨ ਮੁਕੱਦਰਾਂ ਨਾਲ, ਉੱਗਣ ਵਾਲੇ ਤਾਂ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਸੋ ਪੰਜਾਬ ਸਰਕਾਰ ਨੂੰ ਅਪੀਲ ਆ ਕਿ ਇਹੋ ਜਿਹੇ ਜਿਹੜੇ ਚੰਗੀ ਸੋਚ ਵਾਲੇ ਯੋਧੇ ਆ, ਇਹਨਾਂ ਦਾ ਮਾਣ ਸਨਮਾਨ ਵੱਡੇ ਪੱਧਰ ਤੇ ਕੀਤਾ ਜਾਵੇ, ਕਿਉਂਕਿ ਖਰਬੂਜੇ ਨੂੰ ਵੇਖ ਕੇ ਖਰਬੂਜਾ ਰੰਗ ਫੜਦਾ, ਇਹ ਪੰਜਾਬੀਆਂ ਦੀ ਆਮ ਜਿਹੜੀ ਉਹ ਕਹਾਵਤ ਆ।
ਠੀਕ ਹੈ ਜੀ, ਧੰਨਵਾਦ। ਆ ਫੜ।